ਬਾਕੀ ਬੱਚੇ ਜਿਹੜੇ ਪੱਗ ਨਹੀਂ ਬੰਨ੍ਹਦੇ, ਉਹਨਾਂ ਨੂੰ ਕੀ ਕਹੋਗੇ ਕਿ ਤੁਸੀਂ ਇਹਨੂੰ ਇੰਨਾ ਪਿਆਰ ਕਿੱਥੋਂ ਪਿਆ ਪੱਗ ਦੇ ਨਾਲ?
ਪੱਗ ਬੰਨਿਆ ਕਰੋ।
ਘਰ ਦੇ ਵਿੱਚ ਆਪਣੇ ਦਾਦੂ ਨੂੰ ਦੇਖਦਾ ਸੀ, ਪਾਪਾ ਨੂੰ ਦੇਖਦਾ ਸੀਗਾ ਪੱਗ ਬੰਨ੍ਹਦੇ ਹੋਏ, ਚਾਚੂ ਇਹਦੇ ਦੁਮਾਲਾ ਬੰਨ੍ਹਦੇ ਹੈਗੇ, ਉਹਨਾਂ ਨੂੰ ਦੇਖਦਾ। ਫਿਰ ਇਹਨੂੰ ਵੀ ਆਇਆ ਸ਼ੌਂਕ, ਮੈਂ ਵੀ ਬੰਨ੍ਹਨੀ ਹੈਗੀ। ਇਹਨੇ ਥ੍ਰੀ ਇਅਰਸ ਤੋਂ ਸਟਾਰਟ ਕਰਤੀ ਸੀ ਪੱਗ ਬੰਨ੍ਹਨੀ।
ਕਲੀਅਰ ਵਰਡਸ ਵੀ ਨਹੀਂ ਬੋਲਦਾ ਜਾਂ ਜਿਹੜਾ ਹਜੇ ਜਿਹਨੂੰ ਪਛਾਣ ਨਹੀਂ ਪ੍ਰੋਪਰ ਹੁੰਦੀ, ਉਹ ਬੱਚਾ ਪੱਗ ਬੰਨਣ ਲੱਗ ਗਿਆ।
ਬਿਲਕੁਲ, ਇਹਨੂੰ ਸ਼ੌਂਕ ਸੀਗਾ, ਛੋਟੀ ਦਸਤਾਰਾਂ ਲੈ ਕੇ ਇਹਨੇ ਬੰਨ੍ਹਣੀ ਸ਼ੁਰੂ ਕਰਤੀਆਂ ਸੀਗੀਆਂ ਆਪਣੇ ਆਪ ਹੀ। ਫਿਰ ਹੌਲੀ ਹੌਲੀ ਓਕੇਜਨਲੀ ਵੀ ਇਹਨੇ ਟਰਬਨ ਹੀ ਬੰਨ੍ਹ ਕੇ ਜਾਣੀ, ਜਿੱਥੇ ਵੀ ਜਾਣਾ ਇਹਨੇ ਪਟਕੇ ਨਾਲ ਨਹੀਂ ਜਾਣਾ ਉੱਥੇ ਵੀ। ਮੈਂ ਪੱਗ ਬੰਨ੍ਹ ਕੇ ਹੀ ਜਾਵਾਂਗਾ, ਆਪਣੇ ਚਾਚੂ ਨੂੰ ਉਠਾਉਣਾ ਸਵੇਰੇ, ਮੈਨੂੰ ਪੱਗ ਬੰਨੋ ਤਾਂ ਮੈਂ ਜਾਣਾ ਫੰਕਸ਼ਨ 'ਤੇ। ਜੱਸੀ ਭਾਜੀ ਤੋਂ ਪਤਾ ਲੱਗਿਆ, ਫਿਰ ਮੈਂ ਕਿਹਾ ਹੱਥ ਸਾਫ਼ ਕਰਨ ਲਈ ਉਹਨਾਂ ਕੋਲ ਲਗਾਇਆ, ਹੁਣ ਤੁਹਾਡੇ ਸਾਹਮਣੇ ਕਿੰਨੀ ਅੱਛੀ ਪੱਗ ਬੰਨ੍ਹ ਰਿਹਾ ਉਹ।
ਜਿਹੜੇ ਛੋਟੇ ਬੱਚੇ ਇਦਾਂ ਦੀ ਏਜ ਦੇ ਨਾਲ ਦੇ ਹੋਰ ਫਰੈਂਡਸ ਹੁੰਦੇ ਨੇ ਜਿਹੜੇ, ਉਹ ਵੀ ਦੇਖ ਕੇ ਕਹਿੰਦੇ ਹੋਣਗੇ ਵੀ ਇਸ ਪੱਗ ਬੰਨ ਰਿਹਾ, ਸਾਨੂੰ ਵੀ ਪੱਗ ਬੰਨਣੀ, ਅਸੀਂ ਵੀ ਸਿੱਖਣਾ, ਇਦਾਂ ਹੁੰਦਾ ਪ੍ਰਭਾਵ ਪੈਂਦਾ?
ਨਹੀਂ, ਬੇਸਿਕਲੀ ਮੈਂ ਬਿਆਸ ਤੋਂ ਆਈ ਹਾਂ, ਉੱਥੇ ਇੰਨੇ ਸਰਦਾਰ ਫੈਮਿਲੀਜ਼ ਬਹੁਤ ਘੱਟ ਨੇ, ਉੱਥੇ ਨਹੀਂ ਨੇ। ਸਾਰਾ ਉੱਥੇ ਰਾਧਾ ਸੁਆਮੀ ਵਗੈਰਾ ਸਭ ਉਹਨਾਂ ਨੂੰ ਮੰਨਦੇ ਹੈਗੇ ਆ। ਉੱਥੇ ਇਕੱਲਾ ਹੀ ਹੈ ਵੈਸੇ ਓਕੇਜਨਲੀ ਉੱਥੇ ਪੱਗ ਬੰਨ੍ਹਦਾ ਹੈਗਾ ਜਿਹੜਾ ਬੱਚਿਆਂ ਦੇ ਵਿੱਚ।
ਅੱਜ ਜਿੱਥੇ ਇੱਕ ਪਾਸੇ ਸਾਨੂੰ ਜਿਹੜੇ ਨੌਜਵਾਨ ਨੇ, ਪੰਜਾਬੀ ਨੇ, ਉਹਨਾਂ ਨੂੰ ਵੱਡਿਆਂ ਨੂੰ ਵੀ ਕਹਿਣਾ ਪੈਂਦਾ ਹੈ ਕਿ ਪੱਗਾਂ ਬੰਨਿਆ ਕਰੋ, ਤੁਸੀਂ ਟੋਪੀਆਂ ਨਾ ਪਾਇਆ ਕਰੋ, ਉੱਥੇ ਹੀ ਦੂਜੇ ਪਾਸੇ ਅੱਜ ਤੁਹਾਨੂੰ ਇੱਕ ਅਜਿਹੇ ਬੱਚੇ ਨਾਲ ਮਿਲਵਾ ਰਹੇ ਹਾਂ ਜਿਹੜਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਵੀ ਪੱਗ ਨਾਲ ਇੰਨਾ ਪਿਆਰ ਹੈ ਕਿ ਆਪ ਆਪਣੇ ਹੱਥੀਂ ਪੱਗ ਪੂਣੀ ਵੀ ਕਰਦਾ, ਪੱਗ ਵੀ ਬੰਨ੍ਹ ਲੈਂਦਾ ਤੇ ਇੰਨੀ ਸੋਹਣੀ ਪੱਗ ਬੰਨ੍ਹਦਾ, ਪੰਜਾਬੀ ਇੰਨੀ ਵਧੀਆ ਬੋਲਦਾ। ਤੁਸੀਂ ਕੁਝ ਜਿਹੜਾ ਹੁਣੇ ਹਾਈਲਾਈਟਸ ਦੇ ਵਿੱਚ ਦੇਖਿਆ ਹੋਵੇਗਾ ਤੇ ਹੁਣ ਤੁਹਾਨੂੰ ਉਸ ਬੱਚੇ ਨਾਲ ਗੱਲਬਾਤ ਕਰਵਾਈ ਹੈ ਤੇ ਉਸ ਤੋਂ ਬਾਅਦ ਉਹਦੇ ਮਦਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇੰਨੇ ਛੋਟੇ ਬੱਚੇ ਨੂੰ ਪੱਗ ਨਾਲ ਕਿੱਦਾਂ ਪਿਆਰ ਪਿਆ। ਆਮ ਦੇਖਿਆ ਜਾਵੇ ਤਾਂ ਸਾਡੇ ਘਰਾਂ ਦੇ ਵਿੱਚ ਅੱਜ ਜਿਹੜਾ ਹੈ, ਕਿਉਂਕਿ ਬੱਚੇ ਜਿਹੜੇ ਹੁੰਦੇ ਨੇ ਛੋਟੇ, ਉਹ ਕਾਰਟੂਨ ਦੇਖਣ ਤੋਂ ਹੀ ਨਹੀਂ ਵਿਹਲ ਹੁੰਦੀ ਉਹਨਾਂ ਨੂੰ, ਉਹਨਾਂ ਨੂੰ ਮੋਬਾਈਲ ਤੋਂ ਹੀ ਨਹੀਂ ਫੁਰਸਤ ਮਿਲਦੀ, ਪਰ ਇਸ ਉਮਰ ਦੇ ਵਿੱਚ ਬੱਚਾ ਪੱਗ ਬੰਨ੍ਹ ਰਿਹਾ। ਮਿਲਦੇ ਹਾਂ ਜੀ ਉਹਨਾਂ ਦੇ ਮਾਤਾ ਜੀ ਨਾਲ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੰਨੀ ਏਜ ਹੈ ਬੱਚੇ ਦੀ?
ਫਾਈਵ ਇਅਰਸ ਹੈ ਜੀ।
ਫਾਈਵ ਇਅਰਸ ਦੇ ਵਿੱਚ ਇੰਨੀ ਸੋਹਣੀ ਪੱਗ ਬੰਨ੍ਹ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਪੁੱਛਣਾ ਚਾਹਾਂਗੇ ਕਿ ਇਹਨੂੰ ਇੰਨਾ ਪਿਆਰ ਕਿੱਥੋਂ ਪਿਆ ਪੱਗ ਦੇ ਨਾਲ?
ਘਰ ਦੇ ਵਿੱਚ ਆਪਣੇ ਦਾਦੂ ਨੂੰ ਦੇਖਦਾ ਸੀ, ਪਾਪਾ ਨੂੰ ਦੇਖਦਾ ਸੀਗਾ ਪੱਗ ਬੰਨ੍ਹਦੇ ਹੋਏ, ਚਾਚੂ ਇਹਦੇ ਦੁਮਾਲਾ ਬੰਨ੍ਹਦੇ ਹੈਗੇ, ਉਹਨਾਂ ਨੂੰ ਦੇਖਦਾ। ਫਿਰ ਇਹਨੂੰ ਵੀ ਆਇਆ ਸ਼ੌਂਕ, ਮੈਂ ਵੀ ਬੰਨ੍ਹਨੀ ਹੈਗੀ। ਇਹਨੇ ਥ੍ਰੀ ਇਅਰਸ ਤੋਂ ਸਟਾਰਟ ਕਰਤੀ ਸੀ ਪੱਗ ਬੰਨ੍ਹਨੀ।
ਅੱਛਾ, ਮਤਲਬ ਤਿੰਨ ਸਾਲ ਦਾ ਬੱਚਾ ਜਿਹੜਾ ਹੈ, ਜਿਹੜਾ ਹਜੇ ਕਲੀਅਰ ਵਰਡਸ ਵੀ ਨਹੀਂ ਬੋਲਦਾ ਜਾਂ ਜਿਹੜਾ ਹਜੇ ਜਿਹਨੂੰ ਪਛਾਣ ਨਹੀਂ ਪ੍ਰੋਪਰ ਹੁੰਦੀ, ਉਹ ਬੱਚਾ ਪੱਗ ਬੰਨਣ ਲੱਗ ਗਿਆ।
ਹਾਂਜੀ ਬਿਲਕੁਲ, ਇਹਨੂੰ ਸ਼ੌਂਕ ਸੀਗਾ, ਛੋਟੀ ਦਸਤਾਰਾਂ ਲੈ ਕੇ ਇਹਨੇ ਬੰਨ੍ਹਣੀ ਸ਼ੁਰੂ ਕਰਤੀਆਂ ਸੀਗੀਆਂ ਆਪਣੇ ਆਪ ਹੀ। ਫਿਰ ਹੌਲੀ ਹੌਲੀ ਓਕੇਜਨਲੀ ਵੀ ਇਹਨੇ ਟਰਬਨ ਹੀ ਬੰਨ੍ਹ ਕੇ ਜਾਣੀ, ਜਿੱਥੇ ਵੀ ਜਾਣਾ ਇਹਨੇ ਪਟਕੇ ਨਾਲ ਨਹੀਂ ਜਾਣਾ ਉੱਥੇ ਵੀ। ਮੈਂ ਪੱਗ ਬੰਨ੍ਹ ਕੇ ਹੀ ਜਾਵਾਂਗਾ, ਆਪਣੇ ਚਾਚੂ ਨੂੰ ਉਠਾਉਣਾ ਸਵੇਰੇ, ਮੈਨੂੰ ਪੱਗ ਬੰਨੋ ਤਾਂ ਮੈਂ ਜਾਣਾ ਫੰਕਸ਼ਨ 'ਤੇ। ਅਤੇ ਹੌਲੀ ਹੌਲੀ ਫਿਰ ਇੱਥੇ ਮੈਂ ਲੁਧਿਆਣੇ ਆਈ, ਫਿਰ ਮੈਨੂੰ ਜੱਸੀ ਭਾਜੀ ਤੋਂ ਪਤਾ ਲੱਗਿਆ, ਫਿਰ ਮੈਂ ਕਿਹਾ ਹੱਥ ਸਾਫ਼ ਕਰਨ ਲਈ ਉਹਨਾਂ ਕੋਲ ਲਗਾਇਆ, ਹੁਣ ਤੁਹਾਡੇ ਸਾਹਮਣੇ ਕਿੰਨੀ ਅੱਛੀ ਪੱਗ ਬੰਨ੍ਹ ਰਿਹਾ ਉਹ।
ਅੱਛਾ, ਜਿਹੜੇ ਛੋਟੇ ਬੱਚੇ ਇਦਾਂ ਦੀ ਏਜ ਦੇ ਨਾਲ ਦੇ ਹੋਰ ਫਰੈਂਡਸ ਹੁੰਦੇ ਨੇ ਜਿਹੜੇ, ਉਹ ਵੀ ਦੇਖ ਕੇ ਕਹਿੰਦੇ ਹੋਣਗੇ ਵੀ ਇਸ ਪੱਗ ਬੰਨ੍ਹ ਰਿਹਾ, ਸਾਨੂੰ ਵੀ ਪੱਗ ਬੰਨਣੀ, ਅਸੀਂ ਵੀ ਸਿੱਖਣਾ, ਇਦਾਂ ਹੁੰਦਾ ਪ੍ਰਭਾਵ ਪੈਂਦਾ?
ਨਹੀਂ, ਬੇਸਿਕਲੀ ਮੈਂ ਬਿਆਸ ਤੋਂ ਆਈ ਹਾਂ, ਉੱਥੇ ਇੰਨੇ ਸਰਦਾਰ ਫੈਮਿਲੀਜ਼ ਬਹੁਤ ਘੱਟ ਨੇ, ਉੱਥੇ ਨਹੀਂ ਨੇ। ਸਾਰਾ ਉੱਥੇ ਰਾਧਾ ਸੁਆਮੀ ਵਗੈਰਾ ਸਭ ਉਹਨਾਂ ਨੂੰ ਮੰਨਦੇ ਹੈਗੇ ਆ। ਉੱਥੇ ਇਕੱਲਾ ਹੀ ਹੈ ਵੈਸੇ ਓਕੇਜਨਲੀ ਉੱਥੇ ਪੱਗ ਬੰਨ੍ਹਦਾ ਹੈਗਾ ਜਿਹੜਾ ਬੱਚਿਆਂ ਦੇ ਵਿੱਚ।
ਮਤਲਬ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਮਿਸਾਲ ਹੈ ਕਿ ਇਸ ਇੰਨੀ ਛੋਟੀ ਉਮਰ 'ਚ ਆਪ ਪੱਗ ਬੰਨ੍ਹ ਰਿਹਾ, ਜਿੱਥੇ ਆਸੇ-ਪਾਸੇ ਕੋਈ ਹੋਰ ਸਰਦਾਰ ਫੈਮਿਲੀਜ਼ ਨਹੀਂ ਹੈਗੀਆਂ, ਉੱਥੇ ਵੀ ਇਕੱਲਾ ਬੱਚਾ ਜਿਹੜਾ ਹੈ ਉਹ ਮਤਲਬ ਸਿੱਖੀ ਦੀ ਜਿਹੜੀ ਸ਼ਾਨ ਹੈ, ਦਸਤਾਰ ਉਹਨੂੰ ਉੱਚਾ ਚੱਕ ਕੇ ਲੈ ਕੇ ਜਾ ਰਿਹਾ।
ਬਿਲਕੁਲ ਸਰ,
ਅੱਛਾ, ਅ, ਕੀ ਕਹਿਣਾ ਚਾਹੋਗੇ ਹੋਰ ਮਦਰਸ ਜਿਹੜੀਆਂ ਨੇ, ਹੋਰ ਮਾਵਾਂ ਨੂੰ ਕਿ ਬੱਚਿਆਂ ਨੂੰ ਜਿਹੜੇ ਕਹਿੰਦੇ ਨੇ ਕਿ ਸਿੱਖੀ ਦੇ ਨਾਲ ਜੁੜਦੇ ਨਹੀਂ ਸਾਡੇ ਬੱਚੇ, ਜਾਂ ਉਹ ਗੁਰਦੁਆਰਾ ਸਾਹਿਬ ਅਸੀਂ ਲੈ ਕੇ ਜਾਂਦੇ ਹਾਂ ਉੱਥੇ ਸਾਡੇ ਨਾਲ ਨਹੀਂ ਜਾਂਦੇ, ਪੱਗਾਂ ਨਾਲ ਪਿਆਰ ਨਹੀਂ ਹੈਗਾ, ਕੀ ਮੈਸੇਜ ਤੁਹਾਡੇ ਵੱਲੋਂ ਹੋਏਗਾ?
ਨਹੀਂ ਸਰ, ਇਹਨੇ ਸਕੂਲ ਜਾਣ ਤੋਂ ਪਹਿਲੇ ਗੁਰਦੁਆਰਾ ਸਾਹਿਬ ਸਵੇਰੇ ਹੋ ਕੇ ਜਾਣਾ ਆਪਣੇ ਫਾਦਰ ਨਾਲ, ਉਸ ਤੋਂ ਬਾਅਦ ਸਕੂਲ ਜਾਂਦਾ। ਜੇ ਅਸੀਂ ਮਨਾ ਵੀ ਕਰਾਂਗੇ ਅੱਜ ਲੇਟ ਹੋ ਰਹੇ ਹੋ, ਨਹੀਂ ਜਾਣਾ, ਬਟ ਇਹ ਨਹੀਂ, ਮੈਂ ਵਾਹਿ ਗੁਰਦੁਆਰਾ ਸਾਹਿਬ ਹੋ ਕੇ ਮੈਂ ਫਿਰ ਸਕੂਲ ਜਾਵਾਂਗਾ। ਅਤੇ ਉਸ ਤੋਂ ਬਾਅਦ ਇਹਨੇ ਲੈਂਦਾ, ਬੱਚੇ ਮੋਬਾਇਲ ਸਾਰੇ ਲੈਂਦੇ, ਇਹ ਵੀ ਲੈਂਦਾ। ਇਹ ਯੂਟਿਊਬ 'ਤੇ ਪੱਗ ਬੰਨ੍ਹਣੀ ਸਿੱਖਦਾ ਕਿ ਕਿੱਦਾਂ ਬੰਨ੍ਹਣੀ ਹੈ ਪੱਗ। ਯੂਟਿਊਬ ਤੋਂ ਦੇਖ ਦੇਖ ਕੇ ਪੱਗ ਬੰਨ੍ਹਦਾ ਰਿਹਾ ਆਪਣੇ ਆਪ ਹੀ।
ਕਿਸੇ ਕੰਪੀਟੀਸ਼ਨ ਦੇ ਵਿੱਚ ਪਾਰਟ ਲਿੱਤਾ ਹਾਲੇ ਤੱਕ ਇਹਨੇ?
ਇਹ ਕਰਾਟੇ ਖੇਡਦਾ ਸਰ।
ਅੱਛਾ, ਕਰਾਟੇ ਵੀ ਖੇਡਦਾ ਇੰਨੀ ਛੋਟੀ ਏਜ ਦੇ ਵਿੱਚ?
ਹਾਂਜੀ। He won five medals, three gold medals, one bronze and one silver medal.
In karate?
ਹਾਂਜੀ, ਇਨ ਕਰਾਟੇ।
Very good. ਮਤਲਬ ਇੰਨਾ ਟੈਲੈਂਟ ਛੋਟੇ ਜਿਹੇ ਬੱਚੇ ਦੇ ਵਿੱਚ, ਤੇ ਜੋ ਤੁਸੀਂ ਇਹਦੀ ਗੱਲਬਾਤ ਸੁਣੀ ਹੈ ਉਹ ਬੱਚੇ ਨੇ ਖੁਦ ਆਪ ਕੀਤੀ ਹੈ ਗੱਲ, ਇੱਦਾਂ ਨਹੀਂ ਹੈ ਕਿ ਹਾਂ ਉਹਨੂੰ ਕਿਹਾ ਹੋਵੇ ਕਿਸੇ ਨੇ। ਇਹ ਬੱਚੇ ਨੂੰ ਇੰਨਾ ਪਿਆਰ ਹੈ ਪੱਗ ਦੇ ਨਾਲ। ਬੇਟਾ, ਤੁਸੀਂ ਇੰਨੀ ਛੋਟੀ ਏਜ ਦੇ ਵਿੱਚ ਪੱਗ ਆਪੇ ਬੰਨ੍ਹ ਲੈਂਦੇ ਹੋ, ਚਾਚੂ ਨੂੰ ਦੇਖ ਕੇ ਪੱਗ ਬੰਨ੍ਹਦੇ ਸੀਗੇ, ਤੁਸੀਂ ਬਾਕੀ ਬੱਚਿਆਂ ਨੂੰ ਕੀ ਕਹੋਗੇ ਕਿ ਤੂੰ ਵੀ ਪੱਗ ਬੰਨ੍ਹਿਆ ਕਰੋ? ਤੁਸੀਂ ਵੀ ਬਾਕੀ ਬੱਚੇ ਜਿਹੜੇ ਪੱਗ ਨਹੀਂ ਬੰਨ੍ਹਦੇ ਉਹਨਾਂ ਨੂੰ ਕੀ ਕਹੋਗੇ ਕਿ ਤੁਸੀਂ
ਪੱਗ ਬੰਨਿਆ ਕਰੋ।
ਪੱਗ ਸੋਹਣੀ ਲੱਗਦੀ ਹੈ? ਤੁਸੀਂ ਕਰਾਟੇ ਵੀ ਖੇਡਦੇ ਹੋ? ਕਿਹਤੋਂ ਸਿੱਖਿਆ ਸੀ?
ਪਾਪਾ ਕੋਲ।
ਕਰਾਟੇ ਵੀ ਪਾਪਾ ਕੋਲੋਂ ਸਿੱਖੇ ਨੇ?
ਕਰਾਟੇ ਅਕੈਡਮੀ ਜੁਆਇਨ ਕਰਾਈ ਹੋਈ ਹੈ ਉੱਥੇ।
ਅੱਛਾ। ਤੇ ਅੱਗੇ ਹੁਣ ਤੁਹਾਡਾ ਕੀ ਹੈਗਾ, ਮਤਲਬ ਕੀ ਸੋਚਿਆ ਕਿ ਬੱਚੇ ਨੂੰ ਜਿਵੇਂ ਇੰਨੀ ਸੋਹਣੀ ਪੱਗ ਬੰਨ੍ਹਦਾ ਜਾਂ ਕਰਾਟੇ ਖੇਡਦਾ, ਤਾਂ ਅੱਗੇ ਤੁਹਾਨੂੰ ਕੀ ਇੱਕ ਇਹਦਾ ਡ੍ਰੀਮ ਇਹਦਾ ਲੈ ਕੇ ਚੱਲ ਰਹੇ ਹੋ ਕਿ ਕਿੱਥੇ ਕੁ ਤੱਕ ਲੈ ਕੇ ਜਾਣਾ?
ਹੁਣ ਨੈਕਸਟ ਟਾਈਮ ਮੈਂ ਬਿਆਸ ਤੋਂ ਆਈ ਬੇਸਿਕਲੀ, ਮੈਂ ਨੈਕਸਟ ਟਾਈਮ ਲੁਧਿਆਣੇ ਆਵਾਂਗੀ, ਫਿਰ ਮੈਂ ਜੱਸੀ ਸਰ ਕੋਲ ਹੀ ਇਹਨੂੰ ਐਕਟਿੰਗ ਕਲਾਸਿਸ ਲਈ ਜੁਆਇਨ ਕਰਾਉਣਾ।
ਅੱਛਾ।
ਹਾਂਜੀ।
ਤਾਂ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਇੰਨੀ ਛੋਟੀ ਉਮਰ ਦੇ ਵਿੱਚ ਬੱਚਾ ਜਿਹੜਾ ਉਹ ਪੱਗ ਵੀ ਬੰਨ੍ਹਦਾ ਹੈ, ਉਹਨੂੰ ਪਿਆਰ ਹੈ ਪੱਗ ਦੇ ਨਾਲ ਬੇਸਿਕਲੀ, ਕਿ ਧੱਕੇ ਨਾਲ ਨਹੀਂ ਕਹਿਣਾ ਪੈਂਦਾ ਕਿ ਪੱਗ ਬੰਨ੍ਹਣੀ ਹੈ ਜਾਂ ਪਟਕਾ ਬੰਨ੍ਹਣਾ ਜਾਂ ਦਸਤਾਰ ਬੰਨ੍ਹਣਾ, ਬੱਚੇ ਨੂੰ ਖੁਦ ਪਿਆਰ ਹੈ। ਅੱਜ ਦੇ ਸਾਡੇ ਜਿਹੜੇ ਆਉਣ ਵਾਲੇ ਬੱਚੇ ਨੇ, ਪੇਰੈਂਟਸ ਨੂੰ ਇਹੀ ਜਿਹੜਾ ਰਿਕੁਐਸਟ ਹੈ ਕਿ ਬੱਚਿਆਂ ਨੂੰ ਜੇ ਆਪਾਂ ਇਸ ਏਜ ਤੋਂ ਹੀ ਨਾਲ ਲਾਵਾਂਗੇ ਦਸਤਾਰਾਂ ਦੇ, ਪੱਗ ਦੇ, ਤਾਂ ਬੱਚੇ ਜਿਹੜਾ ਉਹਨਾਂ ਦੇ ਅੰਦਰ ਪਿਆਰ ਜਾਗੇਗਾ ਇਸ ਚੀਜ਼ ਦਾ। ਨਹੀਂ ਤਾਂ ਫਿਰ ਕੀ ਹੁੰਦਾ ਕਿ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ, ਸੰਗਤ ਦਾ ਅਸਰ ਇਹੋ ਜਿਹਾ ਹੋ ਜਾਂਦਾ, ਉਸ ਟਾਈਮ ਮਾਂ ਪਿਓ ਕਹਿੰਦੇ ਨੇ ਕਿ ਬੱਚੇ ਸਾਡੇ ਕਹਿਣੇ ਤੋਂ ਬਾਹਰ ਹੋ ਗਏ, ਪਰ ਛੋਟੀ ਉਮਰ ਦੇ ਵਿੱਚ ਧਿਆਨ ਨਹੀਂ ਰੱਖਿਆ ਜਾਂਦਾ। ਤਾਂ ਜ਼ਰੂਰ ਜਿਹੜਾ ਹੈ ਅਸੀਂ ਹੁਣ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ ਉਹ ਜੱਸੀ ਸਰ ਨਾਲ, ਜਿਹੜੇ ਇਹਦੇ ਟੀਚਰ ਨੇ, ਜਿਨ੍ਹਾਂ ਨੇ ਇੱਦਾਂ ਦੇ ਹੋਰ ਬੜੇ ਬੱਚਿਆਂ ਨੂੰ ਜਿਹੜਾ ਪੱਗ ਬੰਨ੍ਹਣੀ ਸਿਖਾਈ ਹੈ। ਛੋਟੇ ਜਿਹੇ ਬੱਚੇ ਨੂੰ ਜਿਹੜਾ ਦਸਤਾਰ ਸਿਖਾਉਣ ਵਾਲੇ ਅੱਜ ਜਿਹੜੇ ਉਹਦੇ ਮਾਸਟਰ ਨੇ, ਸਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅਸੀਂ ਇਹਦਾ ਤਾਂ ਟੈਲੈਂਟ ਦੇਖ ਲਿਆ ਛੋਟੇ ਜਿਹੇ ਬੱਚੇ ਦਾ ਕਿ ਇੰਨੀ ਸੋਹਣੀ ਪੱਗ ਬੰਨ੍ਹੀ ਹੈ, ਆਪਣੇ ਹੱਥੀਂ ਪੂਣੀ ਪਹਿਲਾਂ ਕੀਤੀ ਫਿਰ ਪੱਗ ਬੰਨ੍ਹੀ।
ਜੀ ਜੀ
ਤੁਹਾਡੇ ਕੋਲੇ ਬੱਚਾ ਆਇਆ ਸੀਗਾ, ਕਿੱਦਾਂ ਲੱਗਦਾ ਕਿ ਇੱਦਾਂ ਦੇ ਜੋ ਛੋਟੀ ਏਜ ਦੇ ਬੱਚੇ ਪੱਗ ਬੰਨ੍ਹਣੀ ਸਿੱਖਦੇ ਨੇ, ਪਿਆਰ ਅੰਦਰੋਂ ਉੱਠਦਾ ਇਹਨਾਂ ਦੇ, ਕਿੱਦਾਂ ਦਾ ਲੱਗਦਾ?
ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਇੱਕ ਐਕਸਾਈਟਮੈਂਟ ਆਉਂਦੀ ਹੈ ਅੰਦਰ ਕਿ ਯਾਰ ਅਸੀਂ ਕੁਛ ਬੱਚਿਆਂ ਨੂੰ ਦੇ ਸਕੇ, ਕਿਉਂਕਿ ਗੁਰੂ ਸਾਹਿਬ ਨੇ ਦੇਖੋ ਸਾਨੂੰ ਗੁਣ ਬਖਸ਼ਿਆ ਹੈ ਨਾ। ਗੁਰੂ ਸਾਹਿਬ ਕਹਿੰਦੇ ਵੀ ਜਿਹੜਾ ਤੁਹਾਡੇ ਅੰਦਰ ਗੁਣ ਹੈ ਉਹ ਵੰਡਣਾ ਜ਼ਰੂਰ ਚਾਹੀਦਾ, ਲੁਕੋ ਕੇ ਨਹੀਂ ਰੱਖਣਾ ਚਾਹੀਦਾ। ਅਤੇ ਇਹ ਅਗਰ ਅਸੀਂ ਗੁਣ ਬੱਚਿਆਂ 'ਚ ਵੰਡ ਰਹੇ ਹਾਂ ਤਾਂ ਇਹ ਸਾਡਾ ਆਉਣ ਵਾਲਾ ਟਾਈਮ ਹੈ, ਆਉਣ ਵਾਲੀ ਪਨੀਰੀ ਹੈ ਸਾਡੀ, ਹੈ ਨਾ। ਇਹਨਾਂ ਨੇ ਸਾਡੀ ਜਨਰੇਸ਼ਨ ਨੂੰ ਸੰਭਾਲਣਾ। ਜੇ ਇੰਨੇ ਛੋਟੇ ਛੋਟੇ ਬੱਚੇ ਪੱਗਾਂ ਬੰਨ੍ਹਣ ਲੱਗ ਜਾਣਗੇ ਤਾਂ ਵੱਡੇ ਬੱਚਿਆਂ ਨੂੰ ਇੱਕ ਇੱਕ ਚੈਲੰਜ ਮਿਲਦਾ ਹੈ ਕਿ ਯਾਰ ਅਸੀਂ ਬਾਰ੍ਹਵੀਂ 'ਚ ਹੋ ਗਏ, ਅਸੀਂ ਦਸਵੀਂ 'ਚ ਹੋ ਗਏ, ਸਾਡੇ ਸਿਰ 'ਤੇ ਪੱਗ ਹੈ ਨਹੀਂ। ਦੇਖੋ ਛੋਟੇ ਜਿਹੇ ਬੱਚੇ ਦੀ ਅਸੀਂ ਵੀਡੀਓ ਦੇਖ ਰਹੇ ਹਾਂ ਅਤੇ ਬੱਚਾ ਕਿੰਨੀ ਸੋਹਣੀ ਪੱਗ ਬੰਨ੍ਹ ਰਿਹਾ। ਕਿਉਂਕਿ ਮੇਰੇ ਕੋਲ ਕਨਵੈਂਟ ਸਕੂਲ ਦੇ ਬੱਚੇ ਜਿਹੜੇ ਆ ਰਹੇ ਆ, ਉਹ ਦਸਵੀਂ ਕਲਾਸ ਦੇ, ਬਾਰ੍ਹਵੀਂ ਕਲਾਸ ਦੇ ਬੱਚੇ, ਉਹਨਾਂ ਦੇ ਪੇਰੈਂਟਸ ਪਤਾ ਕੀ ਕਹਿੰਦੇ ਆ, ਸਰ ਬੱਚੇ ਨੂੰ ਪਟਕਾ ਸਿਖਾਉਣਾ। ਮੈਨੂੰ ਬੜੀ ਹੈਰਾਨੀ ਹੁੰਦੀ ਹੈ, ਯਾਰ ਇਹ ਉਮਰ ਤਾਂ ਇਹਨਾਂ ਦੀਆਂ ਪੱਗਾਂ ਵਾਲੀਆਂ ਨੇ ਅਤੇ ਹੁਣ ਤੱਕ ਇਹਨਾਂ ਨੂੰ ਪੱਗਾਂ ਆਉਣੀ ਚਾਹੀਦੀਆਂ, ਉਹ ਪਟਕੇ ਸਿੱਖਣ ਆਉਂਦੇ ਨੇ ਜੀ। ਅਤੇ ਉੱਥੋਂ ਸਮਝ ਆਉਂਦੀ ਹੈ ਕਿ ਸਾਡੇ ਪੇਰੈਂਟਸ ਦੀ ਵੀ ਕਮੀ ਹੈ ਅਤੇ ਸਾਡੇ ਸਕੂਲਾਂ ਦੇ ਵਿੱਚ ਹੀ ਕਮੀ ਹੈ ਕਿ ਅਸੀਂ ਸਕੂਲਾਂ ਵਿੱਚ ਕੰਪਲਸਰੀ ਨਹੀਂ ਕਰ ਰਹੇ।
ਅੱਛਾ, ਇੱਕ ਚੀਜ਼ ਦੇਖਣ ਵਾਲੀ ਹੈ ਕਿ ਜੇ ਆਪਾਂ ਇੱਥੇ ਪੰਜਾਬ 'ਚ ਬੈਠੇ ਹਾਂ, ਆਪਾਂ ਲੁਧਿਆਣੇ 'ਚ ਇਸ ਟਾਈਮ, ਜੇ ਇੱਥੋਂ ਦੇ ਸਕੂਲਾਂ ਦਾ ਹੀ ਇਹ ਹਾਲ ਹੈ, ਅਸੀਂ ਕਿੱਦਾਂ ਇਹ ਮੰਨ ਸਕਦੇ ਹਾਂ ਕਿ ਜਿਹੜੇ ਇਸ ਇਸ ਸਟੇਟ ਤੋਂ ਬਾਹਰ ਦੇ ਬੱਚੇ ਨੇ, ਸਰਦਾਰ ਨੇ ਜਿਹੜੇ, ਉਹ ਪੱਗਾਂ ਬੰਨ੍ਹ ਕੇ ਰੱਖਣਗੇ?
ਕੁਛ ਵੀ ਨਹੀਂ ਹੈ ਜੀ, ਬਿਲਕੁਲ ਉਮੀਦ ਹੀ ਨਹੀਂ ਹੈ, ਕਿਉਂਕਿ ਪੰਜਾਬ ਪੰਜਾਬ ਹੀ ਸਾਡੀ ਇੱਕ ਇਹੋ ਜਿਹੀ ਧਰਤੀ ਹੈ ਜਿੱਥੋਂ ਸਾਰੀ ਸਰਦਾਰੀ ਸਿੱਖੀ ਪ੍ਰਫੁੱਲਤ ਹੋਈ ਹੈ। ਸਾਡਾ ਪੰਜਾਬ ਬਹੁਤ ਵੱਡਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ। ਇਹ ਹੌਲੀ ਹੌਲੀ ਜਿਵੇਂ ਜਿਵੇਂ ਅਸੀਂ ਇੱਥੋਂ ਘਟਦੇ ਜਾ ਰਹੇ ਹਾਂ, ਸਾਰੇ ਬੱਚੇ ਅਸੀਂ ਬਾਹਰ ਜਾਈ ਜਾ ਰਹੇ ਹਾਂ। ਨਾਲੇ ਇੱਕ ਗੱਲ ਹੋਰ ਹੈ, ਜਦੋਂ ਬੱਚੇ ਬਾਹਰ ਜਾਂਦੇ ਨੇ ਤਾਂ ਸਭ ਤੋਂ ਪਹਿਲਾਂ ਆਪਣਾ ਉੱਦਾਂ ਦਾ ਸਟਾਈਲ ਬਣਾ ਲੈਂਦੇ ਨੇ, ਵਾਲ ਕਟਾ ਲੈਂਦੇ ਨੇ, ਹੇਅਰ ਸਟਾਈਲ ਕਰ ਲੈਂਦੇ ਨੇ ਕਿ ਅਸੀਂ ਬਾਹਰ ਦੇ ਵੈਸਟਰਨ ਦੇ ਨਾਲ ਜੁੜ ਜਾਈਏ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਆਲਰੇਡੀ ਉੱਥੇ ਪੁਰਾਣੇ ਪੰਜਾਬੀ ਬੈਠੇ ਨੇ, ਉਹ ਉਲਟਾ ਸਿੱਖੀ ਨਾਲ ਜੁੜ ਰਹੇ ਨੇ, ਉਹ ਗੁਰਬਾਣੀ ਨੂੰ ਸਮਝ ਰਹੇ ਨੇ, ਗੁਰੂ ਗੁਰਬਾਣੀ ਗੁਰੂ ਸਾਹਿਬ ਸਾਡੇ ਕੀ ਕਹਿੰਦੇ ਨੇ।
ਅੱਛਾ, ਇੱਦਾਂ ਦੇ ਛੋਟੇ ਬੱਚੇ ਜਿਵੇਂ ਤੁਹਾਡੇ ਕੋਲੇ ਆਉਂਦੇ ਨੇਗੇ, ਹੋਰ ਵੀ ਤੁਹਾਡੇ ਕੋਲੇ ਕਿੰਨੇ ਸਾਰੇ ਬੱਚੇ ਆਉਂਦੇ ਹੋਣਗੇ, ਤੁਸੀਂ ਦਸਤਾਰ ਸਿਖਾਉਂਦੇ ਹੋ ਬੱਚਿਆਂ ਨੂੰ, ਇਹਦੇ ਨਾਲ ਨਾਲ ਹੋਰ ਕੀ ਸਿਖਾਉਂਦੇ ਹੋ?
ਦਸਤਾਰ ਦੇ ਨਾਲ ਨਾਲ ਦੇਖੋ ਹੁਣ ਸਾਡੀਆਂ ਹੋਰ ਵੀ ਐਕਟੀਵਿਟੀਆਂ ਬਹੁਤ ਚੱਲ ਰਹੀਆਂ ਜਿਹਦੇ ਨਾਲ ਬੱਚੇ ਸਾਡੇ ਜੁੜ ਸਕਣ। ਅਸੀਂ ਨਾਲ ਗੱਤਕਾ ਕਲਾਸਿਸ ਸ਼ੁਰੂ ਕੀਤੀਆਂ ਹੋਈਆਂ, ਕਿਉਂਕਿ ਹੁਣ ਜਿਹੜਾ ਟਾਈਮ ਹੈ ਬਹੁਤ ਜ਼ਿਆਦਾ ਵਾਰਦਾਤਾਂ ਹੋ ਰਹੀਆਂ, ਹਰ ਜਗ੍ਹਾ ਕੁੜੀ, ਹਰ ਜਗ੍ਹਾ ਮੁੰਡਾ, ਸਕੂਲੋਂ ਹੈ ਜਾਂ ਕਿਤੇ ਵੀ ਇਕੱਲਾ ਹੁੰਦਾ, ਹਮੇਸ਼ਾ ਉਹਦੇ ਨਾਲ ਪੇਰੈਂਟਸ ਨਹੀਂ ਹੁੰਦੇ। ਅਸੀਂ ਨਾਲ ਗੱਤਕਾ ਕਲਾਸਿਸ, ਕਰਾਟੇ ਕਲਾਸਿਸ, ਠੀਕ ਹੈ, ਜਿਹਦੇ ਕੁੰਗਫੂ, ਅਤੇ ਨਾਲ ਸਾਡੀਆਂ ਮਾਡਲਿੰਗ ਕਲਾਸਿਸ ਅਤੇ ਨਾਲ ਸਾਡਾ ਭੰਗੜਾ ਕਲਾਸਿਸ ਵੀ ਚੱਲ ਰਹੀਆਂ, ਕਿਉਂਕਿ ਆਪਾਂ ਸੱਭਿਆਚਾਰ ਨੂੰ ਵੀ ਸਾਂਭਣਾ ਆ। ਇਹ ਐਕਟੀਵਿਟੀ ਅਸੀਂ ਨਾਲ ਹੁਣ ਸ਼ੁਰੂ ਕੀਤੀਆਂ। ਅਤੇ ਜਿਵੇਂ ਮੇਰਾ ਨਾਲ ਫਿਲਮ ਲਾਈਨ ਦੇ ਵਿੱਚ ਵੀ ਕੰਮ ਹੈ ਅਤੇ ਉਹਦੇ ਨਾਲ ਅਸੀਂ ਐਕਟਿੰਗ ਕਲਾਸਾਂ ਵੀ ਸ਼ੁਰੂ ਕਰ ਰਹੇ ਹਾਂ, ਤਾਂ ਕਿ ਛੋਟੇ ਬੱਚਿਆਂ ਨੂੰ ਇਸ ਟਾਈਮ ਫਿਲਮ ਲਾਈਨ ਦੇ ਵਿੱਚ ਵੀ ਭੇਜਿਆ ਜਾਵੇ, ਤਾਂ ਕਿ ਉਹ ਆਪਣੇ ਆਪ ਨੂੰ ਪਬਲਿਸ਼ ਕਰ ਸਕਣ, ਆਪਣੀ ਸਰਦਾਰੀ ਨੂੰ ਕਾਇਮ ਕਰ ਸਕਣ ਜੀ।
ਅੱਛਾ, ਅੱਜ ਦੇ ਟਾਈਮ 'ਤੇ ਹੁਣ ਜਿਵੇਂ ਅ, ਸਿੱਧੂ ਮੂਸੇਵਾਲਾ ਆਏ ਸੀ ਅਤੇ ਹੋਰ ਜਿਹੜੇ ਸਿੰਗਰਸ ਨੇ ਹੁਣ ਪੱਗ ਬੰਨ੍ਹ ਕੇ ਆਉਂਦੇ ਨੇ ਸਟੇਜ 'ਤੇ ਅੱਗੇ ਨਾ, ਅਤੇ ਉਹਨਾਂ ਨੂੰ ਦੇਖ ਕੇ ਬੜੇ ਬੱਚੇ ਜਿਹੜਾ ਉਹ ਉਹਨਾਂ ਤੋਂ ਅ, ਹੁੰਦੇ ਨੇ ਐਕਸਾਈਟਿਡ ਹੁੰਦੇ ਨੇ ਕਿ ਅਸੀਂ ਵੀ ਇੱਦਾਂ ਦੀ ਪੱਗ ਬੰਨ੍ਹਣੀ ਹੈ, ਜਿਵੇਂ ਹੁਣ ਇਹਨੇ ਵੀ ਦੱਸਿਆ ਕਿ ਮੈਂ ਸਿੱਧੂ ਮੂਸੇਵਾਲੇ ਦਾ ਫੈਨ ਆ।
ਜੀ।
ਅਤੇ ਕੀ ਲੱਗਦਾ ਤੁਹਾਡੇ ਕੋਲੇ ਹੁਣ ਜਿਹੜੇ ਬੱਚੇ ਆਉਂਦੇ ਨੇਗੇ, ਉਹ ਬੱਚੇ ਆ ਕੇ ਕੀ ਕਹਿੰਦੇ ਆ ਵੀ ਅਸੀਂ ਪੱਗ ਬੰਨ੍ਹਣੀ ਸਿੱਖਣੀ ਹੈ, ਸਾਨੂੰ ਮੂਸੇਵਾਲੇ ਦੀ ਸਟਾਈਲ ਦੀ ਸਿਖਾਓ ਜਾਂ ਸਾਨੂੰ ਤੁਸੀਂ ਅ, ਹੋਰ ਦੂਜੇ ਸਟਾਈਲ ਦੀ ਸਿਖਾਓ? ਅੱਜ ਕੱਲ੍ਹ ਟਰੈਂਡਿੰਗ ਦੇ ਵਿੱਚ ਕਿਹੜਾ ਸਟਾਈਲ ਚੱਲ ਰਿਹਾ?
ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਲੈਜੈਂਡ ਸਿੱਧੂ ਮੂਸੇਵਾਲਾ, ਠੀਕ ਹੈ, ਤੇ ਨਾਲ ਸਾਡੇ ਤਰਸੇਮ ਜੱਸੜ ਜੀ, ਉਹਨਾਂ ਦਾ ਆਊਟਫਿਟ ਜੋ ਲੁੱਕ ਹੈ ਨਾ, ਉਹਦੇ ਨਾਲ ਦਾ ਸਟਾਈਲ ਵਟਾਂ ਵਾਲਾ, ਉਹ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ। ਤੇ ਵਟਾਂ ਵਾਲੀ ਹੀ ਸਟਾਈਲ ਸਿੱਧੂ ਮੂਸੇਵਾਲਾ ਬੰਨ੍ਹਦਾ ਸੀਗਾ, ਉਹ ਬੱਚੇ ਬੱਚੇ ਤੇ ਛਾਇਆ ਹੋਇਆ। ਤੁਸੀਂ ਦੇਖੋ, ਆ ਛੋਟਾ ਜਿਹਾ ਬੱਚਾ, ਇਹਨੇ ਉਹਦੀ ਹਿਸਟਰੀ ਤਾਂ ਨਹੀਂ ਪੜ੍ਹੀ ਨਾ ਕਿ ਸਿੱਧੂ ਮੂਸੇਵਾਲਾ ਕਿਵੇਂ ਬਣਿਆ, ਕੀ ਹੈ, ਪਰ ਉਹਦਾ ਨਾਮ ਇੰਨਾ ਮਸ਼ਹੂਰ ਹੋ ਗਿਆ, ਉਹਨੇ ਇੰਨੀ ਕਮਾਈ ਕੀਤੀ ਹੈ ਕਿ ਉਹਦੇ ਸਟਾਈਲ ਨੂੰ ਸਾਰੇ ਵੈਲਿਊ ਪਾ ਰਹੇ ਆ ਤੇ ਸਾਰੇ ਅੱਜਕੱਲ੍ਹ ਵਟਾਂ ਵਾਲੀ ਪੱਗ ਸਿੱਖ ਰਹੇ ਆ ਜੀ।
ਅੱਛਾ ਅ, ਵੀਰ ਜੀ, ਤੁਹਾਡੇ ਕੋਲ ਜੇ ਕਿਸੇ ਨੇ ਸਿੱਖਣ ਆਉਣੀ ਹੋਵੇ ਪੱਗ ਬੰਨ੍ਹਣਾ ਤਾਂ ਕਿੱਥੇ ਆ ਸਕਦੇ? ਇੱਕ ਵਾਰੀ ਜ਼ਰੂਰ ਆਪਣਾ ਤੁਸੀਂ ਐਡਰੈਸ ਦੱਸ ਦਿਓ।
ਹਾਂਜੀ, ਆਪਣਾ ਐਡਰੈਸ ਹੈ ਜੀ ਲੁਧਿਆਣੇ ਵਿੱਚ ਬਾਬਾ ਦੀਪ ਸਿੰਘ ਚੌਂਕ, ਮਾਡਲ ਟਾਊਨ, ਲੰਗਰ ਹਾਲ ਦੇ ਸਾਹਮਣੇ, ਸ਼ਾਪ ਨੰਬਰ ਚਾਰ, ਜੱਸੀ ਟਰਬਨ ਟ੍ਰੇਨਿੰਗ ਸੈਂਟਰ ਜੀ ਸਰ।
ਸੋ ਇਹ ਸੀ ਉਹ ਜੱਸੀ ਵੀਰ ਜੀ ਜਿਹੜੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਹੈ ਉਹ ਪੱਗ ਬੰਨ੍ਹਣੀ ਸਿਖਾ ਰਹੇ ਨੇ, ਦਸਤਾਰਾਂ ਨਾਲ ਜੋੜ ਰਹੇ ਨੇ। ਇਸੇ ਦੇ ਨਾਲ ਹੀ ਪੰਜਾਬੀ ਕਲਚਰ ਤੇ ਜਿਹੜਾ ਸਾਡਾ ਅ, ਸਾਨੂੰ ਗੁਰਸਿੱਖੀ ਦੇ ਵਿੱਚੋਂ ਮਿਲੀ ਹੋਈ ਜਿਹੜੀ ਇੱਕ ਸੌਗਾਤ ਹੈ ਗੱਤਕਾ, ਸਿੱਖ ਮਾਰਸ਼ਲ ਆਰਟ ਜਿਹੜਾ ਉਹ ਵੀ ਸਿਖਾਉਂਦੇ ਨੇ। ਤੇ ਜੇ ਤੁਹਾਡੇ ਵੀ ਬੱਚੇ ਨੇ ਸਿੱਖਣਾ ਜਾਂ ਤੁਸੀਂ ਕਿਤੇ ਚਾਹਵਾਨ ਹੋ ਕੋਈ ਗੁਣ ਲੈਣ ਦੇ, ਤੇ ਤੁਸੀਂ ਜ਼ਰੂਰ ਇਹਨਾਂ ਕੋਲੇ ਆ ਕੇ ਮਿਲ ਸਕਦੇ ਹੋ। ਛੋਟੇ ਛੋਟੇ ਬੱਚਿਆਂ ਨੂੰ ਅਸੀਂ ਆਦਤ ਪਾਈਏ ਕਿ ਗੁਰਸਿੱਖੀ ਨਾਲ ਇਸ ਏਜ ਤੋਂ ਹੀ ਜੁੜੀਏ, ਤਾਂ ਕਿ ਵੱਡੇ ਹੋ ਕੇ ਸਾਨੂੰ ਉਲਾਂਭਾ ਨਾ ਮਿਲੇ ਕਿ ਤੁਹਾਡਾ ਬੱਚਾ ਜਿਹੜਾ ਹੈ ਗੁਰਸਿੱਖੀ ਤੋਂ ਬਾਗੀ ਹੋ ਗਿਆ। ਛੋਟੇ ਬੱਚਿਆਂ ਨੂੰ ਸਾਂਭਾਂਗੇ ਤਾਂ ਉਹ ਵੱਡੇ ਹੋ ਕੇ ਆਪਣੇ ਨਾਲ ਚਾਰ ਹੋਰ ਆਪਣੇ ਫਰੈਂਡਸ ਨੂੰ ਜਿਹੜਾ ਇੱਥੇ ਨਾਲ ਲੈ ਕੇ ਆਉਣਗੇ। ਸੋ ਇਸੇ ਦੇ ਨਾਲ ਹੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤੁਸੀਂ ਦੇਖਦੇ ਰਹੋ the city headlines.